ਉਹ ਸਿੱਖ ਬੀਬੀ ਜਿਸ ਦੀ ਬਦੌਲਤ ਭਾਰਤ ਦੀਆਂ ਔਰਤਾਂ ਲਈ ਖੇਡ ਦੀ ਦੁਨੀਆ ਦੇ ਰਾਹ ਖੁੱਲੇ। ਉਹ ਸਿੱਖ ਬੀਬੀ ਜੋ ਕਿ ਭਾਰਤ ਦੀ ਪਹਿਲੀ ਅਜਿਹੀ ਔਰਤ ਸੀ ਜਿਸ ਨੇ ਏਸ਼ੀਅਨ ਗੇਮਸ ਦੇ ਵਿੱਚ ਨਿੱਜੀ ਤੌਰ ਤੇ ਇੰਡੀਵਿਜੂਅਲ ਪਹਿਲਾ ਗੋਲਡ ਮੈਡਲ ਜਿੱਤਿਆ। ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਹੈ ਕਮਲਜੀਤ ਕੌਰ ਸੰਧੂ ਹੋਣਾ ਦੀ, ਜਿਨ੍ਹਾਂ ਨੇ 1970 ਦੇ ਵਿੱਚ ਬੈਂਕਾਕ 'ਚ ਹੋਏ ਏਸ਼ੀਅਨ ਗੇਮਸ ਦੇ ਵਿੱਚ ਗੋਲਡ ਮੈਡਲ ਜਿੱਤਿਆ। 400 ਮੀਟਰ ਰੇਸ ਦੇ ਦੌਰਾਨ 57.3 ਸਕਿੰਟਾਂ ਦੇ ਵਿੱਚ ਹੀ ਉਹਨਾਂ ਨੇ ਇਹ ਪ੍ਰਾਪਤੀ ਕਰ ਲਈ, ਜਿਸ ਤੋਂ ਬਾਅਦ ਉਹਨਾਂ ਨੂੰ ਭਾਰਤ ਦੇ ਪਦਮ ਸ਼੍ਰੀ ਅਵਾਰਡ ਦੇ ਨਾਲ ਵੀ ਨਵਾਜ਼ਿਆ ਗਿਆ। ਇਹ ਤਸਵੀਰ ਉਸ ਮਹਿਲਾ ਦੀ ਹੈ ਜਿਸ ਨੇ ਖੇਡ ਜਗਤ ਦੇ ਵਿੱਚ ਭਾਰਤ ਦੀਆਂ ਬੀਬੀਆਂ ਵਾਸਤੇ ਰਾਹ ਖੋਲ੍ਹਿਆ, ਕਿਉਂਕਿ ਉਸ ਤੋਂ ਪਹਿਲਾਂ ਨਾ ਤਾਂ ਪਰਿਵਾਰ ਤੇ ਨਾ ਸਮਾਜ ਕਿਸੇ ਤਰੀਕੇ ਦੀ ਸਹਾਇਤਾ ਔਰਤਾਂ ਨੂੰ ਓਲੰਪਿਕਸ ਜਾਂ ਏਸ਼ੀਅਨ ਗੇਮਸ ਜਾਂ ਕਾਮਨਵੈਲਥ ਜਾਂ ਕਿਤੇ ਵੀ ਅੰਤਰਰਾਸ਼ਟਰੀ ਪੱਧਰ ਤੇ ਜਾਣ ਦੀ ਸਮਰੱਥਾ ਦਿੰਦਾ ਸੀ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ।